ਕੀਤੀ ਇੰਗਲਿਸ਼।
ਆ ਦੇਖੋ, ਇਹ ਜਿਹੜੇ ਸਿੱਖ ਸੰਸਥਾ- ਸੰਸਥਾਵਾਂ ਨੂੰ ਬੇਨਤੀ ਆ, ਜਿਹੜੇ ਚੱਕਰ 'ਚ ਪਏ ਆ ਆਪਾਂ, ਉਹ ਲੜਾਈ ਬੰਦ ਕੀਤੀ ਜਾਵੇ।
ਜੀ।
ਜਿਹੜਾ ਸੰਘਰਸ਼ ਕਰਨ ਵਾਲਾ ਉਹ ਇਹ ਆ ਵੀ ਤੁਹਾਡਾ ਇਤਿਹਾਸ ਇਹ ਕੂੜੇ ਵਾਂਗੂ ਥੱਲੇ ਟੋਏ ਪੱਟ ਪੱਟ ਦੱਬ ਰਹੇ ਨੇ। ਤੁਹਾਡਾ ਇਤਿਹਾਸ ਹੀ ਨਹੀਂ ਰਿਹਾ ਮਹਾਰਾਜ, ਤੁਹਾਡਾ ਇਤਿਹਾਸ ਹੀ ਖਤਮ ਕਰ ਦੇਣਾ ਇਹਨਾਂ ਨੇ। ਤੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪਟਿਆਲੇ ਦੇ ਵਿੱਚ ਖੜੇ ਆ ਤੇ ਤੁਸੀਂ ਦੇਖ ਲਓ, ਇਹ ਕੋਈ ਬੇਹਿਸਾਬ ਪੁਸਤਕ ਆ ਜੋ ਗ੍ਰੰਥ ਆ ਜੋ ਉਰੇ ਇਹਨਾਂ ਨੇ ਦਫਨ ਕਰਤਾ, ਕੋਈ ਹਿਸਾਬ ਹੀ ਨਹੀਂ ਹੈਗਾ ਮਹਾਰਾਜ। ਤੁਸੀਂ ਦੇਖੋ ਵੀ
ਹਜੇ ਇੱਕ ਭਾਗ ਹੈ, ਤਿੰਨ ਚੋ ਚਾਰ ਪਹਿਲਾ ਭਾਗ, ਉਹ ਉਹਨਾਂ ਤੋਂ ਪੁੱਛੋ ਕਿੱਥੇ ਨੇ।
ਇਹ ਤਿੰਨ ਚਾਰ ਟਰਾਲੀਆਂ ਦੱਬ ਚੁੱਕੇ ਨੇ ਤੇ ਹਜੇ ਹੋਰ ਟਰਾਲੀਆਂ ਹੈਗੀਆਂ ਨੇ।
ਪੰਦਰਾਂ।
ਪੰਦਰਾਂ ਕਿੰਨੀਆਂ ਨੇ ਟਰਾਲੀਆਂ ਬਾਬਾ ਜੀ?
ਕਹਿੰਦੇ ਪਏ ਨੇ।
ਪੰਦਰਾਂ ਟਰਾਲੀਆਂ ਬਾਬਾ ਜੀ।
ਦੱਬੀਆਂ ਨੇ ਇਹਨਾਂ ਨੇ।
ਪੰਦਰਾਂ ਟਰਾਲੀਆਂ ਇਹ ਦੱਬ ਚੁੱਕੇ ਨੇ। ਆ ਇੱਕ ਇਦਾਂ ਹੀ ਖੱਡਾ ਇੱਧਰ ਆ। ਇਹ ਵੀ ਮਹਾਨ ਕੋਸ਼ ਹੈ, ਮੇਰੇ ਖਿਆਲ ਹਿੰਦੀ ਦੇ ਵਿੱਚ ਆ, ਇਹ ਹਿੰਦੀ ਦੇ ਵਿੱਚ ਆ ਤੇ ਉਹ ਪਰਾਂ ਪੰਜਾਬੀ ਵਾਲਾ ਅਨੁਵਾਦ ਪਿਆ। ਤੇ ਇਹ ਪੰਜਾਬੀ ਯੂਨੀਵਰਸਿਟੀ ਹੈ ਜੀ। ਦੇਖੋ ਕਿੰਨਾ ਗ੍ਰੰਥ ਇਹ ਅੰਦਰੇ ਦਫਨ ਕਰ ਰਹੇ ਨੇ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਹੈਗਾ, ਹਨਾ? ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਹੈਗਾ ਯਾਰ। ਜਾਗ ਪੋ ਆਪਣੇ, ਹੁਣ ਤਾਂ ਗ੍ਰੰਥਾਂ ਤੇ ਗੱਲ ਆ ਗਈ, ਜਾਗ ਪੋ ਹੁਣ, ਜਾਗ ਪੋ ਯਾਰ। ਇਹ ਸੰਘਰਸ਼ ਆ, ਇਹੀ ਵਿੱਢਣੇ ਨੇ ਤੇ ਸਹਾਇਤਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਬਾਬੇ, ਆਪਾਂ ਹੁਣ ਉੱਥੇ।